ਸ਼ੁਰੂਆਤ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਤੋਂ ਕਿ ਜੋ ਕਿ ਕੈਬਨਿਟ ਦੇ ਫੈਸਲਿਆਂ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਕਾਫੀ ਸਾਰੇ ਫੈਸਲੇ ਜੋ ਨੇ ਉਹ ਲਏ ਗਏ। ਗੰਨਾ ਕਿਸਾਨਾਂ ਨੂੰ ਪੱਚੀ ਰੁਪਏ ਫੀ ਕੁਇੰਟਲ ਸਬਸਿਡੀ ਦੇਣ ਦਾ ਐਲਾਨ ਸਰਕਾਰ ਵੱਲੋਂ ਕੀਤਾ ਗਿਆ, ਜੋ ਕਿ ਸਿੱਧੇ ਕਿਸਾਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਜਾਵੇਗੀ। ਕਿਸਾਨਾਂ ਨੂੰ ਪਿੜਾਈ ਦੇ ਸੀਜ਼ਨ ਦੇ ਦੌਰਾਨ ਕੁੱਲ ਤਿੰਨ ਸੌ ਦਸ ਰੁਪਏ ਸਬਸਿਡੀ ਜੋ ਹੈ ਦਿੱਤੀ ਜਾਵੇਗੀ। ਪੱਚੀ ਰੁਪਏ ਸਰਕਾਰ ਅਤੇ ਦੋ ਸੌ ਪਚਾਸੀ ਰੁਪਏ ਨਿੱਜੀ ਖੰਡ ਮਿਲਾਂ ਦੇ ਵੱਲੋਂ ਦੀ ਦਿੱਤੇ ਜਾਣਗੇ। ਇਸ ਦੇ ਨਾਲ ਹੀ ਦੋ ਲੱਖ ਪਚਾਸੀ ਹਜ਼ਾਰ ਖੇਤ ਮਜ਼ਦੂਰਾਂ ਅਤੇ ਬੇਜ਼ਮੀਨੇ ਕਿਸਾਨਾਂ ਨੂੰ ਵੀ ਕਰਜ਼ ਮਾਫੀ ਸਕੀਮ ਦੇ ਵਿੱਚ ਸਰਕਾਰ ਨੇ ਸ਼ਾਮਲ ਕਰਨ ਦਾ ਐਲਾਨ ਕੀਤਾ ਹੈ। ਸੱਠ ਸਾਲ ਤੋਂ ਜ਼ਿਆਦਾ ਉਮਰ ਵਾਲੇ ਮਾਨਤਾ ਪ੍ਰਾਪਤ ਪੱਤਰਕਾਰਾਂ ਨੂੰ ਸਰਕਾਰ ਵੱਲੋਂ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇਗੀ, ਫੈਸਲਾ ਲਿਆ ਗਿਆ। ਇਸ ਦੇ ਨਾਲ ਹੀ ਪੁਲਵਾਮਾ ਦੇ ਸ਼ਹੀਦ ਕੁਲਵਿੰਦਰ ਸਿੰਘ ਦੇ ਮਾਪਿਆਂ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦਾ ਵੀ ਸਰਕਾਰ ਦੇ ਵੱਲੋਂ ਦੀ ਫੈਸਲਾ ਕੀਤਾ ਗਿਆ। ਹਾਲਾਂਕਿ ਜੋ ਠੇਕਾ ਆਧਾਰਿਤ ਮੁਲਾਜ਼ਮ ਨੇ, ਜੋ ਪੱਕੀ ਨੌਕਰੀ ਦੀ ਮੰਗ ਕਰ ਰਹੇ ਨੇ, ਉਹਨਾਂ ਨੂੰ ਕੋਈ ਰਾਹਤ ਜੋ ਹੈ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਇਸ ਦੇ ਲਈ ਅਗਲੀ ਮੀਟਿੰਗ ਦੇ ਵਿੱਚ ਜੋ ਪੰਜ ਮਾਰਚ ਨੂੰ ਹੋਣ ਵਾਲੀ ਹੈ, ਉਸ ਦੇ ਵਿੱਚ ਫੈਸਲਾ ਲਿਆ ਜਾਵੇਗਾ। ਸੋ ਕਿਤੇ ਨਾ ਕਿਤੇ ਠੇਕਾ ਮੁਲਾਜ਼ਮਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਹੈ, ਪਰ ਗੰਨਾ ਕਿਸਾਨਾਂ ਦੇ ਲਈ ਵੱਡਾ ਰਾਹਤ ਜੋ ਹੈ ਐਲਾਨ ਕੀਤੀ ਗਈ ਹੈ। ਪੱਚੀ ਰੁਪਏ ਫੀ ਕੁਇੰਟਲ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਸਬਸਿਡੀ ਦਿੱਤੀ ਜਾਵੇਗੀ ਸਰਕਾਰ ਦੇ ਵੱਲੋਂ। ਇਸ ਦੇ ਨਾਲ ਹੀ ਦੋ ਲੱਖ ਤੋਂ ਵੱਧ ਖੇਤ ਮਜ਼ਦੂਰਾਂ ਅਤੇ ਬੇਜ਼ਮੀਨੇ ਕਿਸਾਨਾਂ ਨੂੰ ਜੋ ਹੈ ਸ਼ਾਮਲ ਕੀਤਾ ਜਾਵੇਗਾ। ਸ਼ਰਾਬ ਦੀ ਸਮਗਲਿੰਗ ਰੋਕਣ ਲਈ ਨਵੀਂ ਐਕਸਾਈਜ਼ ਪਾਲਿਸੀ ਦਾ ਐਲਾਨ ਕੀਤਾ ਗਿਆ ਤੇ ਠੇਕਾ ਆਧਾਰਿਤ ਮੁਲਾਜ਼ਮਾਂ ਨੂੰ ਕੋਈ ਰਾਹਤ ਨਹੀਂ ਮਿਲੀ ਹੈ।
ਐਕਸਾਈਜ਼ ਪਾਲਿਸੀ ਡਿਕਲੇਅਰ ਕੀਤੀ ਆ। ਬਟਾਲਾ, ਅਬੋਹਰ, ਕਪੂਰਥਲਾ ਨੂੰ ਕਾਰਪੋਰੇਸ਼ਨ ਦਾ ਅਹੁਦਾ ਦੇਣ ਦਾ, ਦਰਜਾ ਦੇਣ ਦਾ ਦਾ ਫੈਸਲਾ ਕੀਤਾ ਵਾ। ਬਾਕੀ ਲੈਂਡਲੈਸ ਲੇਬਰਰਸ ਦਾ ਫੈਸਲਾ ਪਾਰਲੇ ਅਸੈਂਬਲੀ 'ਚ ਆਪਣੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਆਪਣੇ ਸਪੀਚ 'ਚ ਕਹਿ ਦਿੱਤਾ ਸੀਗਾ, ਉੱਤੇ ਸਾਰਾ ਮੋਹਰ ਲੱਗੀ ਆ। ਬਾਰਾਂ ਵਾਲਿਆਂ ਦੀ ਪ੍ਰੈਸ ਰਿਪੋਰਟਰ ਦੀ ਪੈਨਸ਼ਨ ਵੀ ਜਿਹੜੀ ਆ, ਉਹ ਵੀ ਬਾਰਾਂ ਹਜ਼ਾਰ ਰੁਪਇਆ ਮਹੀਨਾ ਜਿਹੜੀ ਆ ਪੈਨਸ਼ਨ ਨਹੀਂ, ਕੁਝ ਹੋਰ ਉਹਦਾ ਨਾਂ ਹੈ, ਪਰ ਉਹ ਵੀ ਮਨਜ਼ੂਰ ਕੀਤਾ। ਤੇ ਪੱਚੀ ਰੁਪਏ ਜਿਹੜੇ ਗੰਨੇ ਨੂੰ ਦੇਣੇ ਸੀ, ਉਹ ਵੀ ਦੇ ਦਿੱਤੇ। ਜਿਹੜੇ ਠੇਕੇ ਤੇ ਮੁਲਾਜ਼ਮ ਆਏ ਰੱਖੇ ਹੋਏ ਨੇ, ਉਹਨਾਂ ਸਾਰਿਆਂ ਬਾਰੇ ਕੋਈ ਪਾਲਿਸੀ ਬਣਾਉਣ ਲਈ ਮੁੱਦਾ ਪੰਜ ਤਰੀਕ ਨੂੰ ਵਿਚਾਰਿਆ ਜਾਵੇਗਾ। ਤੇ
ਅੱਜ ਸਰ ਕੋਈ ਚਰਚਾ ਹੋਈ ਕਿ ਪੱਕਾ ਕੀਤਾ ਜਾਵੇ ਉਹਨਾਂ ਨੂੰ?
ਪੱਕੇ ਮਤਲਬ ਕਰਨ ਜਾ ਰਹੀ ਹੈ ਸਰਕਾਰ ਉਹਨਾਂ ਨੂੰ ਜਲਦ?
ਹਾਂਜੀ, ਪੱਕਾ ਕਰਨ ਬਾਰੇ ਹੀ ਫੈਸਲਾ ਕਰਨਾ ਵਾ, ਉਹ ਕਿਸ ਤਰ੍ਹਾਂ ਕਰਨਾ, ਇਹਨੂੰ ਫੇਜ਼ਸ ਕਰਨਾ, ਕਿਸ ਤਰ੍ਹਾਂ ਕਰਨਾ।
ਅੱਜ ਕੋਈ ਪੱਕਾ ਕਰਨ ਬਾਰੇ ਚਰ
ਉਹਦੇ ਚ ਨਰਸਾਂ ਵੀ ਸੱਤ ਸੌ ਜਿਹੜੀਆਂ ਹੈਗੀਆਂ ਨੇ, ਉਹ ਵੀ, ਟੀਚਰ ਵੀ। ਉਹ ਮੇਰਾ ਜਿਹੜੀ ਨੈਕਸਟ ਮੀਟਿੰਗ ਪੰਜ ਤਰੀਕ ਨੂੰ ਹੋ ਰਹੀ ਹੈ, ਉਹਦੇ 'ਚ ਉਹਦਾ ਫੈਸਲਾ ਹੋਏਗਾ।